ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜਾ ਇਹ ਸਬਜ਼ੀਆਂ ਨੂੰ ਮਤਲਬ ਫਲ ਲੱਗ ਕੇ ਤੇ ਫੁੱਲ ਬਣ ਕੇ ਤੇ ਉਦੋਂ ਬਾਅਦ ਜਿਹੜਾ ਸੁੱਕ ਜਾਂਦਾ ਜੀ। ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਇਹੀ ਦਿੱਕਤ ਆਉਂਦੀ ਹੈ। ਤੇ ਆਪਾਂ ਪਿੱਛੇ ਦੇਖ ਰਹੇ ਹਾਂ ਜੀ, ਇਹ ਆਪਾਂ ਕੱਦੂਆਂ ਦੀਆਂ ਵੇਲਾਂ ਲਾ ਰੱਖੀਆਂ ਨੇ ਤੇ ਪਰਾਂ ਆਪਾਂ ਲਾ ਰੱਖੀ ਆ ਕਾਲੀ ਤੋਰੀ ਤੇ ਕਰੇਲੇ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜਾ ਮਤਲਬ ਇਹ ਕੱਦੂ ਹੋ ਗਏ, ਕਰੇਲੇ ਹੋ ਗਏ, ਤੋਰੀਆਂ ਹੋ ਗਏ, ਪੇਠਾ ਹੋ ਗਿਆ ਤੇ ਟਿੰਡੋ ਹੋ ਗਏ, ਜ਼ਿਆਦਾਤਰ ਜਿਹੜੇ ਇਹਨਾਂ ਨੂੰ ਫੁੱਲ ਲੱਗ ਕੇ ਤੇ ਫਲ ਥੋੜ੍ਹਾ ਜਿਹਾ ਫਲ ਬਣ ਕੇ ਤੇ ਉਦੋਂ ਬਾਅਦ ਪਹਿਲਾਂ ਥੋੜ੍ਹਾ ਥੋੜ੍ਹਾ ਪੀਲਾ ਜਿਹਾ ਹੁੰਦਾ, ਪੀਲਾ ਹੋਣ ਤੋਂ ਬਾਅਦ ਸੁੱਕਦਾ ਸੁੱਕਦਾ ਤੇ ਉਦੋਂ ਬਾਅਦ ਉਹ ਡਿੱਗ ਜਾਂਦਾ ਹੈ। ਤੇ ਇਹਦਾ ਤੁਹਾਨੂੰ ਕਾਰਨ ਵੀ ਦੱਸਾਂਗੇ ਤੇ ਇਹਦਾ ਪੱਕਾ ਹੱਲ ਵੀ ਦੱਸਾਂਗੇ ਵੀ ਜਿਹੜਾ ਫੁੱਲ ਹੈ ਉਹ ਪੂਰਾ ਫਲ ਬਣ ਕੇ ਤੇ ਉਦੋਂ ਬਾਅਦ ਜਿਹੜਾ ਮਤਲਬ ਕੱਦੂ ਲੱਗ ਜਾਣ ਜਾਂ ਮਤਲਬ ਕਾਲੀ ਤੋਰੀ, ਟਿੰਡੋ ਉਹ ਪੂਰੇ ਲੱਗ ਜਾਣਗੇ ਤੇ ਪੂਰਾ ਫਲ ਬਣ ਜਾਏਗਾ ਜੀ। ਤੇ ਆਓ ਜੀ ਫਿਰ ਆਪਾਂ ਤੁਹਾਨੂੰ ਦਿੰਦੇ ਹਾਂ ਇਹਦੇ ਬਾਰੇ ਜਾਣਕਾਰੀ। ਤੇ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਇਹ ਮਤਲਬ ਇਹ ਕੱਦੂ ਦੀ ਵੇਲ ਹੈ ਤੇ ਇਹਨੂੰ ਜਿਵੇਂ ਮੰਨ ਲਓ ਵੀ ਇਹ ਫੁੱਲ ਲੱਗੇ ਹੋਏ ਨੇ ਤੇ ਇਹ ਫੁੱਲ ਲੱਗੇ ਹੋਏ ਨੇ, ਜਿਵੇਂ ਐਵੇਂ ਦਾ ਜਿਹੜਾ ਫੁੱਲ ਹੁੰਦਾ ਇਹ ਹੁੰਦਾ ਜੀ ਮੇਲ। ਤੇ ਜਿਹੜਾ ਇਹਦੇ ਥੱਲੇ ਦੇਖੋ ਜੀ ਇਹ ਥੋੜ੍ਹਾ ਜਿਹਾ ਫਲ ਬਣਿਆ ਹੁੰਦਾ, ਇਹ ਹੁੰਦਾ ਜੀ ਫੀਮੇਲ ਫੁੱਲ। ਤੇ ਇਹਨਾਂ ਦਾ ਕੰਮ ਕੀ ਹੁੰਦਾ, ਜਦੋਂ ਸਵੇਰੇ ਸਵੇਰੇ ਜਦੋਂ ਧੁੱਪ ਨਹੀਂ ਚੜ੍ਹਦੀ ਉਦੋਂ ਇਹ ਖਿੜੇ ਹੁੰਦੇ ਨੇ ਤੇ ਉਦੋਂ ਬਾਅਦ ਜਦੋਂ ਧੁੱਪ ਚੜ੍ਹ ਜਾਂਦੀ ਹੈ ਤੇ ਇਹ ਮੁਰਝਾ ਜਾਂਦੇ ਨੇ। ਤੇ ਸਵੇਰੇ ਸਵੇਰੇ ਜਿਹੜੇ ਆਪਾਂ ਦੇਖ ਰਹੇ ਹਾਂ ਵੀ ਮਧੂ ਮੱਖੀ ਹੁੰਦੀ ਹੈ ਜਾਂ ਤਿਤਲੀਆਂ ਜਾਂ ਹੋਰ ਛੋਟੇ ਛੋਟੇ ਜੀਵ ਹੁੰਦੇ ਨੇ, ਤੇ ਉਹ ਉਹਦੇ ਵਿੱਚ ਇਹਦੇ ਵਿੱਚ ਹੁੰਦਾ ਜਿਹੜਾ ਮਤਲਬ ਇਹ ਮੇਲ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਾਂ ਇਹ ਦੇਖਦੇ ਹਾਂ ਵੀ ਆਹ ਦੇਖੋ ਆਪਾਂ ਇਹ ਮੇਲ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਤੋੜ ਲਿਆ, ਮੇਲ ਹੈ ਤੇ ਇਹਦੀ ਆਪਾਂ ਜਿਹੜੀਆਂ ਪੰਖੜੀਆਂ ਆਈਆਂ ਨੇ ਨਾਲ ਲੱਗੇ ਹੋਈਆਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਤੋੜ ਲਿਆ। ਤੇ ਆਪਾਂ ਦੇਖਦੇ ਹਾਂ, ਆਹ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਐਵੇਂ ਹੈ ਮਤਲਬ ਪਰਾਗ ਜਿਹਾ ਬਣਿਆ ਹੁੰਦਾ ਤੇ ਆਹ ਦੇਖੋ ਇਹ ਬਣਿਆ ਹੁੰਦਾ। ਤੇ ਇਹਦਾ ਕੰਮ ਕੀ ਹੁੰਦਾ ਹੈ ਵੀ ਜਿਵੇਂ ਇਹ ਮੇਲ ਹੈ, ਜਿਵੇਂ ਮੈਂ ਕਿਹਾ ਵੀ ਜਿਵੇਂ ਮਧੂ ਮੱਖੀ ਜਾਂ ਤਿਤਲੀਆਂ ਜਾਂ ਹੋਰ ਛੋਟੇ ਜੀਵ ਹੁੰਦੇ ਨੇ ਉਸ ਇਹਦੇ ਵਿੱਚ ਬੈਠਦੇ ਨੇ ਤੇ ਇਹਦੇ ਵਿੱਚ ਬੈਠ ਕੇ ਫਿਰ ਉਦੋਂ ਬਾਅਦ ਉੱਡ ਕੇ ਤੇ ਜਿਵੇਂ ਉਦੋਂ ਬਾਅਦ ਫਿਰ ਬੈਠਦੇ ਨੇ ਤੇ ਇਹਦੇ ਵਿੱਚ ਇਹਨਾਂ ਦਾ ਜਿਵੇਂ ਮਤਲਬ ਇਹ ਆਪਾਂ ਦੇਖ ਰਹੇ ਹਾਂ ਵੀ ਵਿੱਚ ਬਰੀਕ ਬਰੀਕ ਜਿਹਾ ਹੁੰਦਾ ਤੇ ਇਹਨਾਂ ਦਾ ਮਿਲਾਪ ਹੋ ਜਾਂਦਾ ਤੇ ਫਲ ਜਿਹੜਾ ਉਦੋਂ ਬਾਅਦ ਪੂਰਾ ਬਣ ਜਾਂਦਾ ਤੇ ਫਿਰ ਉਦੋਂ ਬਾਅਦ ਉਹ ਫੁੱਲ ਬਣ ਕੇ ਉਹ ਸੁੱਕਦਾ ਕੋਈ ਨਹੀਂ। ਤੇ ਆਪਾਂ ਕੀ ਦੇਖਦੇ ਹਾਂ ਵੀ ਕਈ ਵਾਰ ਜਿਹੜੀਆਂ ਤਿਤਲੀਆਂ ਹੁੰਦੀਆਂ ਨੇ ਜਾਂ ਇਹ ਨਹੀਂ ਆਉਂਦੇ ਤੇ ਉਹ ਫਿਰ ਇਹਨਾਂ ਦਾ ਮੇਲ ਮਿਲਾਪ ਜਿਹੜਾ ਇਹ ਨਹੀਂ ਸਹੀ ਹੁੰਦਾ ਤੇ ਇਸ ਕਰਕੇ ਜਿਹੜਾ ਫਲ ਹੈ ਉਹ ਪੂਰਾ ਨਹੀਂ ਬਣਦਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਦਾ ਤਰੀਕਾ ਵੀ ਕਿਵੇਂ ਕਰਨਾ ਹੈ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਐਵੇਂ ਵੀ ਆਪਾਂ ਪਹਿਲਾ ਤਰੀਕਾ ਇਹ ਵਰਤ ਸਕਦੇ ਹਾਂ, ਜਿਵੇਂ ਆਪਣੇ ਕੋਲ ਥੋੜ੍ਹੀਆਂ ਵੇਲਾਂ ਨੇ, ਆਪਾਂ ਕੋਈ ਦੋ ਚਾਰ ਪੰਜ ਦਸ ਵੇਲਾਂ ਲਾਈਆਂ ਹੋਈਆਂ ਨੇ ਤੇ ਉਹਦੇ ਲਈ ਤਰੀਕਾ ਆਪਾਂ ਇਹ ਵਰਤ ਸਕਦੇ ਹਾਂ ਵੀ ਜੇਕਰ ਜ਼ਿਆਦੀਆਂ ਨੇ, ਜਿਵੇਂ ਕਿਸੇ ਨੇ ਕਨਾਲ ਦੋ ਕਨਾਲ ਜਾਂ ਵੇਚਣ ਵਾਸਤੇ ਲਾਈਆਂ ਨੇ, ਤਾਂ ਉੱਥੇ ਆਪਾਂ ਤਰੀਕਾ ਇਹ ਨਹੀਂ ਵੇ ਵਰਤ ਸਕਦੇ ਕਿਉਂਕਿ ਉਹ ਜ਼ਿਆਦਾ ਲੰਮਾ ਪ੍ਰੋਸੈਸ ਹੋ ਜਾਂਦਾ ਹੈ ਤੇ ਉਹਦੇ ਲਈ ਆਪਾਂ ਤੁਹਾਨੂੰ ਇਹ ਹੋਰ ਤਰੀਕਾ ਦੱਸਾਂਗੇ। ਜਿਵੇਂ ਆਪਾਂ ਇਹ ਮੇਲ ਲੈ ਲਿਆ ਜੀ, ਮੇਲ ਲੈ ਲਿਆ ਤੇ ਇਹਨੂੰ ਆਪਾਂ ਜਿਵੇਂ ਵਿਖਾਇਆ ਵੀ ਇਹਦੀਆਂ ਪੰਖੜੀਆਂ ਲਾਹ ਦੇਣੀਆਂ ਨੇ ਤੇ ਇਹਦੇ ਵਿੱਚ ਵੇਖਾਂਗੇ ਆ ਬਿਲਕੁਲ ਵੀ ਆ ਬੂਰਾ ਜਿਹਾ ਹੁੰਦਾ। ਤੇ ਜਿਹੜਾ ਇਹ ਇਹ ਫੀਮੇਲ ਹੈ, ਇਹਨੂੰ ਆਪਾਂ ਇਸ ਤਰ੍ਹਾਂ ਮਤਲਬ ਸਵੇਰੇ ਦਾ ਖਿੜਿਆ ਹੁੰਦਾ, ਇਹਨੂੰ ਆਪਾਂ ਇਹਦੇ ਜਿਹੜੇ ਆ ਲੱਗੇ ਹੋਏ ਨੇ ਨਾਲ ਪੰਖੜੀਆਂ ਜਾਂ ਇਹਨੂੰ ਆਪਾਂ ਐਂ ਕਰ ਲੈਣਾ ਜੀ। ਐਂ ਕਰਨ ਤੋਂ ਬਾਅਦ ਤੇ ਜਿਵੇਂ ਆਪਾਂ ਦਿਖਾਇਆ ਵੀ ਇਹਨੂੰ ਐਂ ਬਿਲਕੁਲ ਨਾਲੋਂ ਇਸ ਤਰ੍ਹਾਂ ਆਪਾਂ ਲਾਹ ਲੈਣਾ ਤੇ ਲਾਹ ਕੇ ਇਹਨੂੰ ਇਸ ਤਰ੍ਹਾਂ ਖਾਲੀ ਕਰ ਲੈਣਾ ਤੇ ਐਵੇਂ ਵਿੱਚੋਂ ਮਤਲਬ ਇਹ ਡੋੜਨੀ ਜੀ ਤੁਸੀਂ ਦੇਖ ਸਕਦੇ ਹੋ ਵੀ ਇਹ ਬਾਹਰ ਨਿਕਲੇਗੀ, ਐਵੇਂ ਦੀ ਇਹ ਡੋੜਨੀ ਜੀ ਬਾਹਰ ਨਿਕਲ ਆਊਗੀ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਮਤਲਬ ਇਹ ਫੀਮੇਲ ਫੁੱਲ ਦਿਖਾਇਆ ਜਿਹਦੇ ਥੱਲੇ ਫਲ ਜਿਹਾ ਬਣਿਆ ਹੋਇਆ, ਤੇ ਇਹਦੇ ਨਾਲ ਆਪਾਂ ਬਸ ਇਹਨੂੰ ਇਸ ਤਰ੍ਹਾਂ ਇੱਕ ਵਾਰੀ ਟੱਚ ਕਰ ਦੇਣਾ। ਟੱਚ ਕਰਨ ਤੋਂ ਬਾਅਦ ਵੀ ਜਿਹੜਾ ਹੁਣ ਇਹ ਸੌ ਪਰਸੈਂਟ ਜਿਹੜਾ ਥੱਲੇ ਮਤਲਬ ਥੋੜ੍ਹਾ ਜਿਹਾ ਫਲ ਬਣਿਆ ਹੋਇਆ ਹੈ ਸੁੱਕਦਾ ਨਹੀਂ ਤੇ ਪੂਰਾ ਇਹ ਫਲ ਬਣ ਕੇ ਤੇ ਇਹ ਕੱਦੂ ਬਣ ਜੂਗਾ ਤੇ ਪੂਰਾ ਤਿਆਰ ਹੋ ਜੂਗਾ। ਇੱਕ ਤਰੀਕਾ ਤਾਂ ਆਪਾਂ ਇਹ ਦੱਸਿਆ, ਤੇ ਜਿਹੜਾ ਇਹ ਆਪਾਂ ਦੱਸਿਆ ਮੇਲ ਵਾਲਾ ਜਿਹੜਾ ਆਪਾਂ ਫੁੱਲ ਤੋੜ ਕੇ ਜਿਹਦੇ ਵਿੱਚ ਪਰਾਗ ਜਿਹਾ ਬੂਰਾ ਜਿਹਾ ਹੁੰਦਾ, ਤੇ ਪੰਜ ਸੱਤ ਪੰਜ ਸੱਤ ਮਤਲਬ ਆਪਾਂ ਇਸ ਤਰ੍ਹਾਂ ਫੀਮੇਲ ਥੱਲੇ ਫਲ ਬਣਿਆ ਹੁੰਦਾ ਉਹਨਾਂ ਤੇ ਵਰਤ ਸਕਦੇ ਹਾਂ ਤੇ ਫਿਰ ਆਪਾਂ ਹੋਰ ਤੋੜ ਕੇ ਅੱਗੇ ਪ੍ਰੋਸੈਸ ਹੋਰ ਕਰ ਸਕਦੇ ਹਾਂ। ਇਹ ਤਾਂ ਜੀ ਇਹ ਤਰੀਕਾ। ਤੇ ਹੁਣ ਜੇਕਰ ਜਿਵੇਂ ਆਪਾਂ ਜ਼ਿਆਦੀ ਸਬਜ਼ੀ ਲਾਈ ਹੋਈ ਹੈ ਵੇਚਣਾ ਤੇ ਜਿਵੇਂ ਕਨਾਲ ਦੋ ਕਨਾਲ, ਤੇ ਉਹਦੇ ਵਾਸਤੇ ਆਪਾਂ ਕੀ ਕਰਨਾ ਹੈ ਵੀ ਮਤਲਬ ਸ਼ਹਿਦ ਲੈ ਲੈਣਾ ਜੀ। ਸ਼ਹਿਦ ਲੈ ਲੈਣਾ ਜਿਵੇਂ ਦੋ ਚਾਰ ਚਮਚੇ ਤੇ ਇੱਕ ਪਾਣੀ ਮਤਲਬ ਇੱਕ ਲੀਟਰ ਪਾਣੀ ਲੈ ਲੈਣਾ ਤੇ ਉਹਦੇ ਵਿੱਚ ਸ਼ਹਿਦ ਮਿਲਾ ਕੇ ਤੇ ਉਹ ਆਪਾਂ ਉੱਪਰ ਸਪਰੇਅ ਕਰਨੀ ਹੈ। ਤੇ ਜੇ ਆਪਾਂ ਸ਼ਹਿਦ ਨਹੀਂ ਵਰਤਣਾ ਤਾਂ ਆਪਾਂ ਗੁੜ ਵਰਤ ਸਕਦੇ ਹਾਂ। ਥੋੜ੍ਹਾ ਜਿਹਾ ਗੁੜ ਲੈ ਕੇ ਦੋ ਚਾਰ ਚਮਚੇ ਘੋਲ ਕੇ ਤੇ ਉਹ ਵੀ ਆਪਾਂ ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਵਰਤ ਕੇ ਤੇ ਸਪਰੇਅ ਕਰ ਸਕਦੇ ਹਾਂ। ਤਾਂ ਜੇਕਰ ਮੰਨ ਲਓ ਵੀ ਆਪਣੇ ਕੋਲ ਜ਼ਿਆਦੀ ਸਬਜ਼ੀ ਹੈ ਤੇ ਜਾਂ ਫਿਰ ਵੀ ਉਦੋਂ ਬਾਅਦ ਵੀ ਇਹ ਤਰੀਕਾ ਵਰਤਣ ਤੋਂ ਬਾਅਦ ਮੱਖੀਆਂ ਫਿਰ ਵੀ ਨਹੀਂ ਆਉਂਦੀਆਂ, ਫਿਰ ਇੱਕ ਤਰੀਕਾ ਹੋਰ ਹੈ ਵੀ ਆਪਾਂ ਸ਼ਹਿਦ ਵਾਲੀਆਂ ਮੱਖੀਆਂ ਦੇ ਮਤਲਬ ਡੱਬੇ ਰੱਖ ਸਕਦੇ ਹਾਂ ਕੋਲ ਸਬਜ਼ੀ ਦੇ ਉੱਥੇ, ਤੇ ਉਹਦੇ ਨਾਲ ਫਿਰ ਜਿਹੜੀਆਂ ਮੱਖੀਆਂ ਨੇ ਫਿਰ ਉਹ ਫੁੱਲਾਂ ਤੇ ਜਾਣਗੀਆਂ ਤੇ ਉਦੋਂ ਬਾਅਦ ਜਿਹੜਾ ਫਲ ਹੈ ਉਹ ਬਹੁਤ ਜ਼ਿਆਦਾ ਲੱਗੇਗਾ ਤੇ ਫੁੱਲ ਸੁੱਕ ਫੁੱਲ ਸੁੱਕਦੇ ਨਹੀਂ, ਤੇ ਨਾਲੇ ਜਿਹੜਾ ਆਪਾਂ ਨਾਲ ਸ਼ਹਿਦ ਦਾ ਵੀ ਮਤਲਬ ਫਾਇਦਾ ਲੈ ਸਕਦੇ ਹਾਂ ਤੇ ਆਪਾਂ ਨੂੰ ਸ਼ਹਿਦ ਵੀ ਪੈਦਾ ਹੋ ਜਾਊਗਾ ਤੇ ਆਪਾਂ ਘਰ ਵਰਤ ਸਕਦੇ ਹਾਂ। ਤੇ ਜਿਵੇਂ ਇੱਕ ਆਪਾਂ ਦੇਖਦੇ ਹਾਂ ਵੀ ਇੱਕ ਤਰੀਕਾ ਤਾਂ ਆਪਾਂ ਇਹ ਦੱਸਿਆ, ਤੇ ਇੱਕ ਜਿਵੇਂ ਹੁੰਦਾ ਜੀ ਫੰਗਸ, ਤੇ ਕਈ ਮਤਲਬ ਕਈ ਵਾਰ ਫੰਗਸ ਵੀ ਪਈ ਹੁੰਦੀ ਹੈ ਤੇ ਉਹਦੇ ਕਾਰਨ ਵੀ ਜਿਹੜੇ ਫੁੱਲ ਨੇ ਉਹ ਲੱਗ ਕੇ ਨੇ ਜਿਹੜੇ ਉਹ ਸੁੱਕੀ ਜਾਂਦੇ ਨੇ, ਤੇ ਜਿਹੜੀ ਫੰਗਸ ਹੈ ਭੂਰੀ ਪੂਰੀ ਜੀ ਲੱਗ ਕੇ ਤੇ ਫਲ ਉਦੋਂ ਬਾਅਦ ਸੁੱਕ ਜਾਂਦਾ ਹੈ। ਤੇ ਉਹਦੇ ਲਈ ਫਿਰ ਤੁਸੀਂ ਕੀ ਕਰ ਸਕਦੇ ਹੋ ਵੀ ਜੇਕਰ ਫੰਗਸ ਦੇ ਨਾਲ ਫਲ ਸੁੱਕਦਾ ਤਾਂ ਤੁਸੀਂ ਆਪਾਂ ਦੇਖਦੇ ਹੀ ਹਾਂ ਵੀ ਜਿਵੇਂ ਵੀ ਆਪਾਂ ਸਪਰੇਆਂ ਵਰਤਦੇ ਹਾਂ ਤੇ ਰੇਹਾਂ ਸਪਰੇਆਂ, ਤਾਂ ਸਪਰੇਅ ਤੁਸੀਂ ਦੁਕਾਨ ਤੇ ਜਾ ਕੇ ਫੰਗਸ ਦੱਸ ਕੇ ਤੇ ਉਹਦੀ ਉਹ ਦੇ ਦੇਣਗੇ ਤੇ ਸਪਰੇਅ ਕਰ ਸਕਦੇ ਹੋ। ਤੇ ਜੇਕਰ ਤੁਸੀਂ ਫਿਰ ਵੀ ਚਾਹੁੰਦੇ ਹੋ ਵੀ ਆਪਾਂ ਵੀ ਔਰਗੈਨਿਕ ਵੀ ਆਪਾਂ ਬਿਨਾਂ ਰੱਖੇ ਰੇਹਾਂ ਸਪਰੇਆਂ ਤੋਂ ਵੀ ਸਬਜ਼ੀ ਖਾਣੀ ਹੈ, ਫਿਰ ਇੱਕ ਤਰੀਕਾ ਹੋਰ ਹੈ ਜੀ। ਉਹ ਤਰੀਕਾ ਇਹ ਹੈ ਵੀ ਆਪਾਂ ਲੈਣੀ ਹੈ ਘਰ ਦੀ ਲੱਸੀ, ਤੇ ਪੰਜ ਛੇ ਦਿਨ ਲੱਸੀ ਪੁਰਾਣੀ ਹੋਵੇ, ਜਿੰਨੀ ਬਈ ਜ਼ਿਆਦੀ ਲੱਸੀ ਹੋਊਗੀ ਪੁਰਾਣੀ ਹੋਊਗੀ ਉਨਾ ਹੀ ਜ਼ਿਆਦਾ ਉਹ ਕੰਮ ਕਰੂਗੀ। ਫਿਰ ਉਹ ਲੱਸੀ ਲੈ ਕੇ ਤੇ ਜਿਵੇਂ ਉਦੋਂ ਬਾਅਦ ਜਿਵੇਂ ਮੰਨ ਲਓ ਵੀ ਇੱਕ ਲੀਟਰ ਦੇ ਵਿੱਚ ਪੰਦਰਾਂ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਤੁਸੀਂ ਉਸ ਹਿਸਾਬ ਨਾਲ ਉਹਨੂੰ ਘਟਾ ਵਧਾ ਵੀ ਸਕਦੇ ਹੋ, ਤੇ ਉਹਦੇ ਵਿੱਚ ਪਾ ਕੇ ਤੇ ਉਹਦੀ ਸਪਰੇਅ ਕਰ ਸਕਦੇ ਹੋ, ਤੇ ਉਹਦੇ ਨਾਲ ਵੀ ਜਿਹੜਾ ਮਤਲਬ ਇਹ ਬਿਮਾਰੀ ਫੰਗਸ ਦੀ ਹੈ ਜਿਹੜੀ ਦੂਰ ਹੋ ਜਾਂਦੀ ਹੈ, ਤੇ ਜਿਹੜੀ ਤੁਸੀਂ ਸਬਜ਼ੀ ਹੈ ਔਰਗੈਨਿਕ ਉਹ ਘਰ ਦੀ ਵਰਤ ਸਕਦੇ ਹੋ ਬਿਨਾਂ ਰੇਹਾਂ ਸਪਰੇਆਂ ਤੋਂ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਪਹਿਲਾਂ ਵੀ ਕਿਹਾ ਸੀ ਵੀ ਇੱਕ ਗੱਲ ਦੀ ਹੋਰ ਗੌਰ ਰੱਖਣੀ ਹੈ, ਜਿਵੇਂ ਮੰਨ ਲਓ ਵੀ ਆ ਦੱਸਿਆ ਵੀ ਜਿਵੇਂ ਇਹ ਹੈ, ਇਹ ਜਿਹੜਾ ਹੁੰਦਾ ਇਹ ਹੁੰਦਾ ਮੇਲ ਫੁੱਲ, ਤੇ ਜਿਹੜਾ ਆ ਜਿਵੇਂ ਥੱਲੇ ਲੱਗਿਆ ਹੋਇਆ ਫੀਮੇਲ। ਤੇ ਤੁਸੀਂ ਐਂ ਕਰਨਾ ਕਿ ਮਤਲਬ ਫੀਮੇਲ ਫਲ ਨਾ ਤੋੜੀ ਜਾਇਓ, ਮੇਲ ਫਲ ਤੋੜ ਕੇ ਜਿਵੇਂ ਆਪਾਂ ਪਰੀ ਦੱਸਿਆ ਤੁਹਾਨੂੰ ਤਰੀਕਾ, ਪ੍ਰਕਿਰਿਆ ਦੱਸੀ ਹੈ, ਉਹ ਕਰਕੇ ਇਹਦੇ ਨਾਲ ਮਤਲਬ ਤੁਸੀਂ ਕਰਕੇ ਤੇ ਇਹਦੇ ਵਿੱਚ ਲਾ ਕੇ ਬਿਲਕੁਲ ਉਸ ਤਰ੍ਹਾਂ ਤੇ ਮਿਲਾਪ ਕਰਾ ਕੇ ਤੇ ਇਸ ਤਰ੍ਹਾਂ ਜਿਹੜਾ ਫਲ ਹੈ ਉਹ ਸੁੱਕਦਾ ਨਹੀਂ ਤੇ ਸਬਜ਼ੀ ਹੈ ਜਿਹੜੀ ਉਹ ਤੁਹਾਡੀ ਕਾਫੀ ਹੋਊਗੀ। ਤੇ ਇਸ ਕਰਕੇ ਪੂਰਾ ਜਿਹੜਾ ਮਤਲਬ ਸੌ ਪਰਸੈਂਟ ਤਰੀਕਾ ਵਧੀਆ ਤਾਂ ਤੁਸੀਂ ਵਰਤ ਸਕਦੇ ਹੋ ਤੇ ਜਿਹੜਾ ਮਤਲਬ ਸਬਜ਼ੀ ਹੈ ਤੁਹਾਡੇ ਕੋਲ ਵੀ ਨਾ ਮੁੱਕੂਗੀ। ਤੇ ਇੱਕ ਜਿਹੜੀ ਗੱਲ ਹੈ ਜੀ ਤੁਹਾਡੇ ਨਾਲ ਕਰਨੀ, ਉਹ ਸਭ ਤੋਂ ਜ਼ਰੂਰੀ ਇਹ ਹੈ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ ਵੀ ਜਿਵੇਂ ਜਿਹੜਾ ਇਹ ਮੇਲ ਫੁੱਲ ਹੁੰਦਾ ਜੀ, ਇਹਦਾ ਕੰਮ ਹੁੰਦਾ ਜੀ ਪੋਲੀਨੇਸ਼ਨ ਤੇ ਜਿਵੇਂ ਪਰਾਗ ਦੀ ਪਰੀ ਪ੍ਰਕਿਰਿਆ ਕਰਨੀ, ਕਿਉਂਕਿ ਜਿਵੇਂ ਹੁਣ ਆਪਾਂ ਦੱਸਿਆ ਵੀ ਛੋਟੇ ਜੀਵ ਇਹਦੇ ਤੋਂ ਬਹਿ ਕੇ ਤੇ ਜਿਹੜਾ ਫੀਮੇਲ ਹੁੰਦਾ ਉੱਤੇ ਬਹਿੰਦੇ ਨੇ ਤੇ ਉਦੋਂ ਬਾਅਦ ਫਲ ਜਿਹੜਾ ਪੂਰਾ ਬਣਦਾ ਹੈ। ਤੇ ਇਹਦਾ ਕੰਮ ਕੀ ਹੁੰਦਾ, ਜਦੋਂ ਇਹ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ ਤੇ ਉਦੋਂ ਬਾਅਦ ਜਿਹੜਾ ਇਹ ਸੁੱਕ ਜਾਂਦਾ। ਕਿਤੇ ਇਸ ਚੱਕਰ ਵਿੱਚ ਨਾ ਪੈ ਜਾਣਾ ਵੀ ਜਿਹੜਾ ਫਲ ਹੈ ਜਾਂ ਮਤਲਬ ਫੁੱਲ ਨੇ ਇਹ ਫਿਰ ਵੀ ਸੁੱਕੀ ਜਾਂਦੇ ਨੇ, ਕਿਉਂਕਿ ਜਿਹੜਾ ਇਹ ਹੈ ਇਹਨੇ ਸੁੱਕਣਾ ਸੁੱਕਣਾ ਹੈ। ਜਦੋਂ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਹੈ ਜਿਹੜਾ ਇਹ ਸੁੱਕ ਜਾਂਦਾ। ਤੇ ਜਿਹੜਾ ਫੀਮੇਲ ਹੁੰਦਾ ਇਕੱਲਾ, ਉਹੀ ਫਿਰ ਉਹਦੇ ਬਾਅਦ ਉਹਦੇ ਬਾਅਦ ਥੱਲੇ ਫਲ ਬਣ ਜਾਂਦਾ ਤੇ ਪੂਰਾ ਫਲ ਬਣ ਕੇ ਤੇ ਉਹ ਤਿਆਰ ਹੋ ਜਾਂਦਾ ਜੀ। ਤੇ ਇਸ ਕਰਕੇ ਇਹ ਜਿਹੜਾ ਇਹਦੇ ਚੱਕਰ 'ਚ ਨਾ ਪਿਆ ਜੇ ਵੀ ਸੁੱਕਣਾ, ਕਿਉਂਕਿ ਇਹਨੇ ਤਾਂ ਸੁੱਕਣਾ ਹੀ ਸੁੱਕਣਾ ਜੀ। ਤੇ ਇਹ ਦਿੱਤੀ ਜੀ ਆਪਾਂ ਜਾਣਕਾਰੀ, ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਦੇ ਵਿੱਚ ਕਰਕੇ ਜ਼ਰੂਰ ਦੱਸਿਓ, ਤੇ ਅੱਗੋਂ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।